ਪਿਆਰੇ ਵਿਦਿਆਰਥੀਓ, ਅੱਜ ਅਸੀਂ ਦਸਵੀਂ ਜਮਾਤ ਦੇ ਇਤਿਹਾਸ ਦੇ ਬੜੇ ਮਹੱਤਵਪੂਰਨ ਪ੍ਰਸ਼ਨ ਪੰਜਾਬ ਦੇ ਮੈਦਾਨੀ ਖੇਤਰ ਬਾਰੇ ਪੜ੍ਹਾਂਗੇ। ਅਸਲ ਵਿੱਚ ਜਦੋਂ ਅਸੀਂ ਇੱਥੇ ਪੰਜਾਬ ਦੀ ਗੱਲ ਕਰ ਰਹੇ ਹਾਂ ਤਾਂ ਅਸੀਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਪੰਜਾਬ ਜਾਂ ਪੁਰਾਣੇ ਪੰਜਾਬ ਦੀ ਗੱਲ ਕਰਾਂਗੇ, ਜੋ ਪੱਛਮ ਵਿੱਚ ਸਿੰਧ ਨਦੀ ਤੋਂ ਲੈ ਕੇ ਪੂਰਬ ਵਿੱਚ ਜਮਨਾ ਨਦੀ ਤੱਕ ਫੈਲਿਆ ਹੋਇਆ ਸੀ। ਇਸ ਨੂੰ ਅੱਗੇ ਦੋ ਭਾਗਾਂ ਵਿੱਚ ਵੰਡਿਆ ਹੋਇਆ ਸੀ, ਪੱਛਮੀ ਪੰਜਾਬ ਪੱਛਮੀ ਪੰਜਾਬ ਸਿੰਧ ਨਦੀ ਤੋਂ ਰਾਵੀ ਨਦੀ ਤੱਕ ਅਤੇ ਪੂਰਬੀ ਪੰਜਾਬ ਰਾਵੀ ਨਦੀ ਤੋਂ ਯਮੁਨਾ ਨਦੀ ਤੱਕ ਵੰਡਿਆ ਹੋਇਆ ਸੀਗਾ। ਅਕਬਰ ਦੇ ਸਮੇਂ ਦੋ ਦਰਿਆਵਾਂ ਵਿਚਕਾਰਲੇ ਇਲਾਕੇ ਨੂੰ ਦੁਆਬਾ ਆਖਿਆ ਜਾਂਦਾ ਸੀ। ਇਸ ਤਰ੍ਹਾਂ ਪੰਜਾਬ ਨੂੰ ਕੁੱਲ ਪੰਜ ਦੁਆਬਿਆਂ ਵਿੱਚ ਵੰਡਿਆ ਗਿਆ। ਜਦੋਂ ਅਸੀਂ ਦੁਆਬਿਆਂ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਅਸੀਂ ਸਿੰਧ ਸਾਗਰ ਦੁਆਬ ਬਾਰੇ ਜਾਣਾਂਗੇ। ਸਿੰਧ ਸਾਗਰ ਦੁਆਬ ਅਸਲ ਵਿੱਚ ਸਿੰਧ ਅਤੇ ਜਿਹਲਮ ਦਰਿਆ ਵਿਚਕਾਰਲਾ ਇਲਾਕਾ ਸੀ। ਹਾਲਾਂਕਿ ਇਹ ਬਹੁਤ ਘੱਟ ਉਪਜਾਊ ਇਲਾਕਾ ਸੀ। ਇਸ ਦੇ ਪ੍ਰਮੁੱਖ ਸ਼ਹਿਰ ਜਿਹਲਮ ਅਤੇ ਰਾਵਲਪਿੰਡੀ ਸਨ। ਸਿੰਧ ਸਾਗਰ ਦੁਆਬ ਤੋਂ ਅਗਲਾ ਇਲਾਕਾ ਚੱਜ ਦੁਆਬ ਦਾ ਸੀਗਾ। ਇਹ ਚਨਾਬ ਅਤੇ ਜਿਹਲਮ ਦਰਿਆਵਾਂ ਵਿਚਕਾਰਲਾ ਇਲਾਕਾ ਸੀ। ਹਾਲਾਂਕਿ ਇਹ ਸਿੰਧ ਸਾਗਰ ਦੁਆਬ ਤੋਂ ਵੱਧ ਉਪਜਾਊ ਸੀ ਅਤੇ ਇਸ ਦੇ ਪ੍ਰਸਿੱਧ ਸ਼ਹਿਰ ਗੁਜਰਾਤ ਅਤੇ ਸ਼ਾਹਪੁਰ ਸਨ। ਚੱਜ ਦੁਆਬ ਤੋਂ ਬਾਅਦ ਅਗਲਾ ਇਲਾਕਾ ਰਚਨਾ ਦੁਆਬ ਦਾ ਸੀਗਾ। ਇਹ ਰਾਵੀ ਅਤੇ ਚਨਾਬ ਦਰਿਆਵਾਂ ਵਿਚਕਾਰਲਾ ਇਲਾਕਾ ਸੀ ਅਤੇ ਕਾਫੀ ਉਪਜਾਊ ਇਲਾਕਾ ਸੀ। ਗੁਜਰਾਂਵਾਲਾ ਅਤੇ ਸ਼ੇਖੂਪੁਰਾ ਇਸ ਦੇ ਪ੍ਰਸਿੱਧ ਸ਼ਹਿਰ ਸਨ। ਰਚਨਾ ਦੁਆਬ ਤੋਂ ਬਾਅਦ ਬਾਰੀ ਦੁਆਬ ਆਉਂਦਾ ਹੈ। ਬਾਰੀ ਦੁਆਬ ਵਿੱਚ ਬਿਆਸ ਅਤੇ ਰਾਵੀ ਵਿਚਕਾਰਲਾ ਇਲਾਕਾ ਆਉਂਦਾ ਹੈ ਅਤੇ ਇਹ ਕਾਫੀ ਉਪਜਾਊ ਹੈ। ਇਸ ਦੇ ਪ੍ਰਸਿੱਧ ਸ਼ਹਿਰ ਲਾਹੌਰ ਅਤੇ ਅੰਮ੍ਰਿਤਸਰ ਸਨ। ਬਾਰੀ ਦੁਆਬ ਤੋਂ ਬਾਅਦ ਬਿਸਤ ਜਲੰਧਰ ਦੁਆਬ ਆਉਂਦਾ ਹੈ, ਜਿਸ ਵਿੱਚ ਸਤਲੁਜ ਅਤੇ ਬਿਆਸ ਵਿਚਕਾਰਲੇ ਇਲਾਕੇ ਨੂੰ ਅਸੀਂ ਸ਼ਾਮਲ ਕਰਾਂਗੇ। ਇਹ ਇਲਾਕਾ ਵੀ ਕਾਫੀ ਉਪਜਾਊ ਸੀ ਅਤੇ ਜਲੰਧਰ ਅਤੇ ਹੁਸ਼ਿਆਰਪੁਰ ਇਸ ਦੇ ਕਾਫੀ ਪ੍ਰਸਿੱਧ ਸ਼ਹਿਰ ਹਨ। ਇਹਨਾਂ ਪੰਜ ਦੁਆਬਿਆਂ ਤੋਂ ਬਿਨਾਂ ਸਤਲੁਜ ਅਤੇ ਜਮਨਾ ਵਿਚਕਾਰਲੇ ਵਿਸ਼ਾਲ ਮੈਦਾਨ ਨੂੰ ਵੀ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ, ਜਿਸ ਵਿੱਚ ਸਤਲੁਜ ਤੋਂ ਘੱਗਰ ਦਰਿਆ ਤੱਕ ਦੇ ਇਲਾਕੇ ਨੂੰ ਮਾਲਵਾ ਕਿਹਾ ਜਾਂਦਾ ਹੈ, ਜਿਸ ਵਿੱਚ ਆਧੁਨਿਕ ਪੰਜਾਬ ਦੇ ਪੰਦਰਾਂ ਜ਼ਿਲ੍ਹੇ ਆਉਂਦੇ ਹਨ, ਜਿਨ੍ਹਾਂ ਵਿੱਚ ਲੁਧਿਆਣਾ, ਪਟਿਆਲਾ, ਸੰਗਰੂਰ, ਬਠਿੰਡਾ ਆਦਿ ਜ਼ਿਲ੍ਹਿਆਂ ਨੂੰ ਸ਼ਾਮਲ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਘੱਗਰ ਅਤੇ ਯਮੁਨਾ ਦਰਿਆ ਵਿਚਕਾਰਲੇ ਇਲਾਕੇ ਨੂੰ ਬਾਂਗਰ ਆਖਿਆ ਜਾਂਦਾ ਹੈ। ਆਧੁਨਿਕ ਹਰਿਆਣੇ ਦੇ ਕਾਫੀ ਜ਼ਿਲ੍ਹੇ ਇਸ ਵਿੱਚ ਸ਼ਾਮਲ ਹਨ, ਜਿਵੇਂ ਕੁਰੂਕਸ਼ੇਤਰ, ਪਾਣੀਪਤ, ਅੰਬਾਲਾ, ਹਿਸਾਰ ਆਦਿ। ਇਸ ਤਰ੍ਹਾਂ ਪੰਜਾਬ ਨੂੰ ਪੰਜ ਦੁਆਬਿਆਂ ਅਤੇ ਦੋ ਮਾਲਵਾ ਅਤੇ ਬਾਂਗਰ ਇਲਾਕੇ ਵਿੱਚ ਵੰਡਿਆ ਜਾਂਦਾ ਹੈ।